ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਵੀ ਇੱਥੇ ਤਿੰਨ ਲੜਕੇ ਸੀਗੇ, ਉਹਨਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਆ। ਆਹ ਗੱਡੀ ਦਾ ਵੇਖੋ ਹਾਲ, ਤੇ ਆਹ ਪੁਲ ਸੀਗਾ ਇੱਥੋਂ ਦਾ, ਉਹਦੇ ਵਿੱਚ ਵੱਜੀ ਹੈ ਅੱਗੇ।
ਵੱਜੀ ਆਪੇ ਹੀ ਉਹਦੇ ਵਿੱਚ ਵੱਜੀ ਆ ਉਹ ਸਾਹਮਣੇ।
ਆ ਬਹੁਤ ਭਿਆਨਕ ਐਕਸੀਡੈਂਟ ਹੋਇਆ ਹੈ ਰਾਮ ਤੀਰਥ ਬਾਈਪਾਸ ਦੇ ਬਿਲਕੁਲ ਹੀ ਆਪਾਂ ਨੇੜੇ ਆ। ਗੱਡੀ ਦਾ ਜਿਹੜਾ ਆ ਕੰਧ ਦੇ ਵਿੱਚ ਵੱਜੀ ਹੈ ਗੱਡੀ ਇੱਥੇ, ਉਹਦਾ ਜਿਹੜਾ ਇੰਜਣ ਆ ਉਹ ਦੂਰ ਜਾ ਕੇ ਡਿੱਗਾ। ਦਿਖਾਉਂਦੇ ਆ ਕਿ ਉਹ ਇੰਨੀ ਦੂਰ ਜਾ ਕੇ, ਇਹਦਾ ਵੇਖੋ ਪਾਰਟ ਕਿੰਨਾ ਦੂਰ ਦੂਰ ਤੱਕ ਖਿਲਰੇ ਨੇ। ਇਹਦਾ ਵੇਖੋ ਗੱਡੀ ਦਾ ਜਿਹੜਾ ਇੰਜਣ ਆ ਉਹ ਆਹ ਡਿੱਗਾ ਜੇ ਆ ਕੇ, ਤੇ ਇੰਨਾ ਭਿਆਨਕ ਐਕਸੀਡੈਂਟ ਹੋਇਆ।
ਐਕਸੀਡੈਂਟ ਹੋਇਆ ਬਹੁਤ ਭਿਆਨਕ, ਬਹੁਤ ਜ਼ਬਰਦਸਤ ਹੋਇਆ ਜੀ।
ਤੁਸੀਂ ਆਪਣੇ ਅੱਖੀਂ ਦੇਖਿਆ ਸਾਰਾ ਇਹ?
ਹਾਂਜੀ, ਆਪਾਂ ਕੰਮ ਤੋਂ ਆ ਰਹੇ ਸੀ ਤੇ ਕੰਮ ਤੋਂ ਆਉਂਦੇ ਆਉਂਦੇ ਇੱਕਦਮ ਆਵਾਜ਼ ਬਹੁਤ ਜ਼ਬਰਦਸਤ ਆਈ ਹੈ, ਜਿਵੇਂ ਕਿ ਬੰਬ ਚੱਲਿਆ ਹੁੰਦਾ। ਉਹ ਗੱਡੀ ਆਈ ਓਵਰ ਸਪੀਡ ਹੋਣੀ ਗੱਡੀ, ਮੇਰੇ ਹਿਸਾਬ ਨਾਲ ਓਵਰ ਸਪੀਡ ਹੀ ਆ ਜਿਹੜਾ ਵੱਜੀ ਡਿਵਾਈਡਰ ਨਾਲ ਗੱਡੀ ਵੱਜੀ, ਇੰਜਨ ਨਿਕਲ ਗਿਆ, ਉਹ ਡਿੱਗ ਗਿਆ ਜਾ ਕੇ। ਇਹ ਦੋ ਤਿੰਨ ਬੰਦੇ ਇੱਥੇ ਪਏ ਆ, ਇੱਕ ਦੋ ਗੱਡੀ ਦੇ ਵਿੱਚ ਆ, ਇੱਕ ਗੱਡੀ ਦੇ ਬਾਹਰ ਆ ਜਿਹਦਾ ਸਿਰ ਪੂਰੀ ਤਰ੍ਹਾਂ ਖੁੱਲ ਚੁੱਕਿਆ ਸੀ ਤੇ ਔਨ the spot ਹੀ ਮੌਤ ਹੋਈ ਬੰਦਿਆਂ ਦੀ।
ਕਿੰਨੇ ਦਾ ਸਮਾਂ ਹੋ ਗਿਆ ਇਹ?
ਇਹ ਤਾਂ ਹੋਏਗਾ ਭਾਜੀ 1 ਤੋਂ 1.5 ਦੇ ਵਿੱਚ ਵਿੱਚ।
ਤੋ ਮੌਕੇ ਤੇ ਜਦੋਂ ਤੁਸੀਂ ਆਏ, ਕੀ ਦੇਖਿਆ ਆ ਕੇ?
ਆ ਗਏ ਜੀ, ਇੱਥੇ ਦੇਖਿਆ ਜੀ ਭਾਜੀ ਬੰਦੇ ਦੀ ਲਾਸ਼ ਪਈ ਦੀ ਇੱਥੇ, ਉਹ ਔਨ the spot ਹੀ ਮਰ ਗਿਆ ਵਾ ਤੇ ਇਹ ਦੋ ਜਣੇ ਜਿਹੜੇ ਵਿੱਚ ਸੀ, ਉਹਨਾਂ ਦੇ ਇੱਕ ਤਾਂ ਮਾੜੇ ਮਾੜੇ ਸਾਹ ਚੱਲਦੇ ਸੀ, ਬਾਅਦ ਚ ਉਹ ਵੀ ਖਤਮ ਹੋ ਗਿਆ ਉਸੇ ਟਾਈਮ।
ਪੁਲਿਸ ਆਈ ਮੌਕੇ ਤੇ?
ਹਾਂਜੀ, ਮੌਕੇ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਭਾਜੀ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਮੌਕੇ ਕੀਤੀ ਗਈ?
ਪੁਲਿਸ ਵਾਲਿਆਂ ਨੇ ਉਸੇ ਵੇਲੇ ਆਪਣੇ ਵੱਡੇ ਅਧਿਕਾਰੀਆਂ ਨੂੰ ਫੋਨ ਕੀਤਾ, ਉਹਨਾਂ ਨੇ ਆ ਗਏ, ਉਹਨਾਂ ਨੇ ਆਪਣੀ ਬਾਕੀ ਜੋ ਬਣਦੀ ਕਾਰਵਾਈ ਉਹਨਾਂ ਨੇ ਕੀਤੀ ਆਣ ਕੇ।
ਗੱਡੀ ਕਿਹੜੇ ਪਾਸੇ ਆ ਰਹੀ ਸੀ ਇਹ?
ਗੱਡੀ ਇਹ ਰਾਮਤੀਰਥ ਵੱਲੋਂ ਆਈ ਭਾਜੀ।
ਰਾਤ ਦੀ ਸਵਾਰੀ ਪਾਸੇ। ਕੀ ਲੱਗਾ ਪਤਾ ਕੋਈ ਐਕਸੀਡੈਂਟ ਦਾ ਕਾਰਨ ਦਾ ਕੋਈ ਕਿਸੇ ਚੀਜ਼ ਦਾ?
ਨਹੀਂ ਭਾਜੀ, ਇਹ ਨਹੀਂ ਸਾਨੂੰ ਪਤਾ ਲੱਗਾ ਭਾਜੀ, ਜੋ ਅਸੀਂ ਤੁਹਾਨੂੰ ਪਤਾ ਸੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਜੀ।
ਠੀਕ ਹੈ।
ਧੰਨਵਾਦ।